ਪਿਆਰੇ ਦੋਸਤੋ, ਇਸ ਵੀਡੀਓ ਰਿਵਿਊ ਲੜੀ ਦੇ ਵਿੱਚ ਅੱਜ ਅਸੀਂ ਜਿਸ ਨਵੀਂ ਪੁਸਤਕ ਬਾਰੇ ਗੱਲ ਕਰਨੀ ਆ, ਉਹ ਪੁਸਤਕ ਹੈ ਹਰਪ੍ਰੀਤ ਸੇਖਾ ਦਾ ਨਵਾਂ ਨਾਵਲ ਹਨੇਰੇ ਰਾਹ। ਅਸੀਂ ਸਾਰੇ ਜਾਣਦੇ ਹਾਂ ਕਿ ਹਰਪ੍ਰੀਤ ਸੇਖਾ ਸਮਕਾਲੀ ਪੰਜਾਬੀ ਗਲਪਕਾਰੀ ਦੇ ਵਿੱਚ ਇੱਕ ਸਮਰੱਥ ਨਾਂ ਹੈ। ਬੇਜੀ ਮੁਸਕਰਾ ਪਏ, 12 ਬੂਹੇ ਉਸ ਦੇ ਦੋ ਕਹਾਣੀ ਸੰਗ੍ਰਹਿ ਹੀ ਨਹੀਂ ਆ ਚੁੱਕੇ, ਇਸ ਤੋਂ ਇਲਾਵਾ ਟੈਕਸੀਨਾਮਾ ਉਸ ਦੀ ਵਾਰਤਕ ਦੀ ਪੁਸਤਕ ਵੀ ਆ ਚੁੱਕੀ ਆ ਅਤੇ ਉਸ ਦੀਆਂ ਬਹੁਤ ਸਾਰੀਆਂ ਜਿਹੜੀਆਂ ਰਚਨਾਵਾਂ ਉਹ ਹਿੰਦੀ ਦੇ ਵਿੱਚ ਅਨੁਵਾਦ ਵੀ ਹੋਈਆਂ। ਹੁਣ ਉਸ ਦਾ ਨਵਾਂ ਨਾਵਲ ਆਇਆ ਹਨੇਰੇ ਰਾਹ, ਪਹਿਲਾ ਨਾਵਲ ਆ ਉਸ ਦਾ। ਤੇ ਸਭ ਤੋਂ ਜਿਹੜੀ ਇਸ ਨਾਵਲ ਦੀ ਖੂਬਸੂਰਤੀ ਆ, ਪਹਿਲਾਂ ਵੀ ਵੈਸੇ ਜਿਹੜਾ ਗਲਪ ਹਰਪ੍ਰੀਤ ਸੇਖੇ ਨੇ ਲਿਖਿਆ, ਉਸ ਦੇ ਵਿੱਚ ਕੈਨੇਡੀਅਨ ਜ਼ਿੰਦਗੀ ਦੇ ਸੱਚ ਨੂੰ ਹੂਬਹੂ ਪੇਸ਼ ਕੀਤਾ ਹੈ ਤੇ ਉਹ ਜਿਹੜਾ ਅੱਜ ਵਾਪਰ ਰਿਹਾ, ਬਿਲਕੁਲ ਸਮਕਾਲੀ ਜ਼ਿੰਦਗੀ ਨੂੰ ਪਕੜਨ ਦੇ ਵਿੱਚ ਹਰਪ੍ਰੀਤ ਸੇਖੇ ਦੀ ਮਹਾਰਤ ਆ। ਤੇ ਇਹ ਉਸ ਦੀਆਂ ਪਹਿਲੀਆਂ ਲਿਖੀਆਂ ਕਹਾਣੀਆਂ ਵੀ ਤੇ ਇਹ ਨਾਵਲ ਵੀ ਇਸੇ ਚੀਜ਼ ਵੱਲ ਇਸ਼ਾਰਾ ਕਰਦਾ ਹੈ। ਮਹੱਤਵਪੂਰਨ ਗੱਲ ਇਹ ਆ ਕਿ ਇਹ ਜਿਹੜਾ ਉਹਦਾ ਨਾਵਲ ਆ ਹਨੇਰੇ ਰਾਹ, ਕਿਹਾ ਜਾ ਸਕਦਾ ਕਿ ਇਹ ਸਾਰਾ 195 ਕੁ ਪੇਜਾਂ ਦਾ ਨਾਵਲ ਆ, 14 ਕਾਂਡਾਂ ਦੇ ਵਿੱਚ ਵੰਡਿਆ ਹੋਇਆ ਹੈ। ਬੜਾ ਸਿੱਧਾ ਜਿਹਾ ਵਰਤਾਂਤ ਆ, ਪਰ ਪੰਜਾਬੀਆਂ ਲਈ ਇਹ ਵਰਤਾਂਤ ਸਮਝਣਾ ਬੜਾ ਜ਼ਰੂਰੀ ਹੈ। ਕੈਨੇਡਾ ਇਸ ਵੇਲੇ ਪੰਜਾਬੀਆਂ ਦੇ ਸੁਪਨਿਆਂ ਦੀ ਧਰਤੀ ਆ ਤੇ ਉਹ ਸੁਪਨਿਆਂ ਦੀ ਧਰਤੀ ਦੇ ਉੱਤੇ ਕੀ ਵਾਪਰਦਾ, ਉਸ ਯਥਾਰਥ ਦਾ ਕਰੂਰ ਜਿਹੜਾ ਚਿਹਰਾ ਹੈ, ਉਹ ਹਰਪ੍ਰੀਤ ਸੇਖਾ ਸਾਨੂੰ ਦਰਸਾਉਂਦਾ ਹੈ ਕਿ ਕਿਵੇਂ ਜਿਹੜੇ ਸਾਡੇ ਲੋਕ, ਪੰਜਾਬੀ ਲੋਕ, ਉਹ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ, ਵਿਦੇਸ਼ਾਂ ਦੀ ਧਰਤੀ ਤੇ ਪੱਕੇ ਹੋਣ ਲਈ ਉਹਨਾਂ ਨੂੰ ਕਿਹੜੇ-ਕਿਹੜੇ ਪਾਪੜ ਵੇਲਣੇ ਪੈਂਦੇ ਆ, ਤਾਂ ਉਹਦੇ ਵਿੱਚੋਂ ਕਿਸ ਕਿਸਮ ਦੀ ਉਹਨਾਂ ਦੀ ਜ਼ਿੰਦਗੀ ਆ। ਖਾਸ ਕਰਕੇ ਇਹ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਉੱਤੇ ਆ ਤੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਉੱਤੇ ਆ। ਤੇ ਦੂਸਰੀ ਜਿਹੜੀ ਗੱਲ ਵੱਡੀ ਹੈਗੀ ਆ ਕਿ ਲੇਬਰ ਮਾਰਕੀਟ ਅਸੈਸਮੈਂਟ ਇੰਪੈਕਟ, ਇਸ ਨੂੰ ਸ਼ਬਦ ਨੂੰ ਸ਼ਾਇਦ ਤੁਹਾਡੇ ਚੋਂ ਕੋਈ ਵੀ ਨਾ ਸਮਝੇ, ਪਰ LMI ਵੀ ਖਰੀਦ ਲਈ, LMI ਖਰੀਦ ਲਈ, ਇਹ ਗੱਲਾਂ ਤੁਸੀਂ ਅਕਸਰ ਹੀ ਸੁਣਦੇ ਆ। ਇਹ LMI ਖਰੀਦਣੀ ਕੀ ਹੈ ਕਿ ਜਦੋਂ ਕੋਈ ਵਿਦਿਆਰਥੀ ਸਟੂਡੈਂਟ ਵੀਜ਼ੇ ਤੇ ਜਾਂਦਾ ਹੈ ਤਾਂ ਉਸ ਨਾਲ ਦੀ ਨਾਲ ਕੁਝ ਕੰਮ ਕਰ ਸਕਦਾ ਹੈ, ਉਸ ਕੰਮ ਨਾਲ ਉਹ ਉੱਥੇ ਥੋੜ੍ਹਾ ਬਹੁਤਾ ਆਪਦਾ ਗੁਜ਼ਾਰਾ ਚਲਾ ਸਕਦਾ ਹੈ। ਪਰ ਜੇ ਉਸਨੇ ਪੱਕਾ ਉੱਥੇ ਕੰਮ ਕਰਨਾ ਹੈ ਤਾਂ ਉਸ ਨੂੰ ਵਰਕ ਪਰਮਿਟ ਦੀ ਜ਼ਰੂਰਤ ਆ। ਇਸੇ ਤਰ੍ਹਾਂ ਹੀ ਕੋਈ ਵਿਅਕਤੀ ਉੱਥੇ ਜਾਂਦਾ ਹੈ, ਟੂਰਿਸਟ ਵੀਜ਼ੇ ਤੇ ਜਾਂਦਾ ਹੈ, ਪਰ ਜੇ ਉਸਨੇ ਉੱਥੇ ਪੱਕਾ ਰਹਿਣਾ ਤਾਂ ਉਹਨੂੰ ਵਰਕ ਪਰਮਿਟ ਲੈਣਾ ਪੈਂਦਾ। ਵਰਕ ਪਰਮਿਟ ਲੈਣ ਲਈ ਤੁਹਾਨੂੰ ਉੱਥੋਂ ਦੇ ਕੈਨੇਡੀਅਨ ਕਿਸੇ ਕੰਪਨੀ ਤੋਂ ਜ਼ਰੂਰਤ ਪੈਂਦੀ ਆ ਕਿ ਤੁਸੀਂ ਉੱਥੇ ਕਿਸੇ ਕੋਲ ਕੰਮ ਆ ਜਿਹੜਾ ਤੁਹਾਡੇ ਕਰਨ ਵਾਲਾ ਹੀ ਕੰਮ ਆ। ਤਾਂ ਉਹਦੇ ਵਿੱਚ ਜਿਹੜਾ ਹੈਗਾ ਇਹ ਸ਼ਾਰਟ ਫਾਰਮ ਆ LMAI, labour market assessment ਜਿਹੜੀ ਇੰਪੈਕਟ ਹੈਗਾ ਉਹਦਾ ਜਿਹੜਾ ਹੈਗਾ, ਉਸ ਦੇ ਬਾਰੇ ਖਰੀਦੀਆਂ ਜਾਂਦੀਆਂ, 20-20 ਲੱਖ ਰੁਪਈਆ ਦੇ ਕੇ ਖਰੀਦੀਆਂ ਜਾਂਦੀਆਂ ਜਾਂ ਘੱਟ ਤਨਖਾਹਾਂ 'ਤੇ ਦੇ ਕੇ ਖਰੀਦੀਆਂ ਜਾਂਦੀਆਂ ਤਾਂ ਕਿ ਪੱਕਾ ਹੋਇਆ ਜਾ ਸਕੇ। ਇਹ ਨਾਵਲ ਆ ਜਿਹੜਾ, ਇੱਕ ਪਾਸੇ ਤਾਂ ਇਸ ਦੇ ਵਿੱਚ ਗੁਰਸੀਰ ਦੀ ਕਹਾਣੀ ਚੱਲਦੀ ਆ ਤੇ ਇੱਕ ਪਾਸੇ ਕਰਨਵੀਰ ਦੀ ਕਹਾਣੀ ਚੱਲਦੀ ਆ। ਜਿਹੜੀਆਂ ਦੁਸ਼ਵਾਰੀਆਂ ਦੇ ਵਿੱਚ ਗੁਰਸੀਰ ਨੂੰ ਲੰਘਣਾ ਪੈਂਦਾ, ਜਿਸ ਤਰ੍ਹਾਂ ਆਪਣਾ ਸ਼ੋਸ਼ਣ ਕਰਾਉਣਾ ਪੈਂਦਾ, ਉਸੇ ਰਾਹ ਦੇ ਵਿੱਚ ਤੇ ਹੀ ਫਿਰ ਗੁਰਸੀਰ ਨੂੰ ਵੀ ਚੱਲਣਾ ਪਊਗਾ। ਅਸਲ ਦੇ ਵਿੱਚ ਇਹ ਕਿ ਸਭ ਤੋਂ ਜਿਹੜੀ ਇਸ ਨਾਵਲ ਦੀ ਖੂਬਸੂਰਤੀ ਆ ਕਿ ਬਹੁਤ ਸਾਰੇ ਨਾਵਲ ਅਸੀਂ ਪੜ੍ਹਦੇ ਹਾਂ ਕਿ ਜਿਨ੍ਹਾਂ ਨਾਵਲਾਂ ਦੇ ਵਿੱਚ ਗੋਰਿਆਂ ਵੱਲੋਂ ਪੰਜਾਬੀਆਂ ਦੀ ਕੀਤੀ ਲੁੱਟ ਜਾਂ ਉਹਨਾਂ ਪ੍ਰਤੀ ਜਿਹੜਾ ਨਫ਼ਰਤੀ ਰੂਪ ਆ, ਉਹ ਸਾਨੂੰ ਅਕਸਰ ਵੇਖਣ ਨੂੰ ਮਿਲਦਾ ਹੈ। ਜੋ ਬਹੁਤ ਸਾਡੇ ਕੋਲੇ ਨਾਵਲ ਨੇ, ਕਹਾਣੀਆਂ ਨੇ, ਜਿਹਨੂੰ ਕਹਿੰਦੇ ਨਸਲੀ ਵਿਤਕਰੇ ਦੀ ਗੱਲ, ਰੇਸਿਜ਼ਮ ਦੀ ਗੱਲ। ਪਰ ਸਾਡੇ ਆਪਣੇ ਭਾਈਬੰਦ ਸਾਡੇ ਆਪਣੇ ਹੀ ਲੋਕਾਂ ਨਾਲ ਕੀ ਕਰਦੇ ਆ, ਇਹ ਇਸ ਨਾਵਲ ਵਿੱਚ ਬਹੁਤ ਖੂਬਸੂਰਤ ਢੰਗ ਨਾਲ ਦਰਸਾਇਆ ਗਿਆ। ਇਹਦੀਆਂ ਕੁਝ ਝਲਕਾਂ ਸਾਨੂੰ ਹਰਜੀਤ ਅਟਵਾਲ ਦੇ ਇੱਕ ਨਾਵਲ ਸਵਾਰੀ ਦੇ ਵਿੱਚ ਵੀ ਮਿਲਦੀਆਂ। ਉਹ ਇੰਗਲੈਂਡ ਦੀ ਜ਼ਿੰਦਗੀ ਨਾਲ ਸੰਬੰਧਿਤ ਹੈ, ਕਿਵੇਂ ਭਾਈ ਭਾਈ ਦਾ ਸ਼ੋਸ਼ਣ ਕਰਦਾ। ਇਸ ਦੀਆਂ ਸਾਨੂੰ ਜਿਹੜੀਆਂ ਝਲਕਾਂ, ਉਹ ਕਿਤੇ ਨਾ ਕਿਤੇ ਡੈਥ ਆਫ the passport, ਜਿਹੜੇ ਅੱਜ ਸਾਡੇ ਵਿਚਕਾਰ ਨਹੀਂ ਗੇ, ਇਕਬਾਲ ਰਾਮੂਵਾਲੀਏ ਦੇ ਨਾਵਲ ਵਿੱਚ ਵੀ ਮਿਲਦੀਆਂ ਹੈਗੀਆਂ, ਜਿਹੜਾ ਅੰਗਰੇਜ਼ੀ ਤੇ ਪੰਜਾਬੀ ਦੋਵਾਂ ਦੇ ਵਿੱਚ ਛਪਿਆ ਸੀ। ਪਰ ਇਹ ਨਾਵਲ ਸਿੱਧੇ ਢੰਗ ਨਾਲ ਇਸ ਟਰੱਕਿੰਗ ਦੇ ਵਪਾਰ ਵਿੱਚ ਲੱਗੇ ਆਪਣੇ ਹੀ ਭਾਈਬੰਦ ਆਪਣੇ ਹੀ ਭਾਈਬੰਦਾਂ ਦਾ ਕਿਵੇਂ ਸ਼ੋਸ਼ਣ ਕਰਦੇ ਆ, ਉਹ ਬਹੁਤ ਖੂਬਸੂਰਤ ਤਰੀਕੇ ਨਾਲ ਇਹ ਦਰਸਾਇਆ ਗਿਆ ਹੈਗਾ। ਕਥਾ ਰਸ ਬਹੁਤ ਆ। ਉੱਥੋਂ ਦੀ ਜ਼ਿੰਦਗੀ ਦੀਆਂ ਦੁਸ਼ਵਾਰੀਆਂ ਕਿਸ ਤਰ੍ਹਾਂ ਇੱਥੋਂ ਹੀ ਸ਼ੁਰੂ ਹੋ ਜਾਂਦੀਆਂ ਕਿ ਕਿਵੇਂ ਇੱਕ ਪਾਸੇ ਤਾਂ ਦੁੱਖ ਆ ਕਿ ਦੋ ਭਰਾ ਨੇ, ਉਹਨਾਂ ਦੀ ਇੱਕ ਭੈਣ ਕੈਨੇਡਾ 'ਚ ਵਿਆਹੀ ਆ। ਇੱਕ ਪਾਸੇ ਤਾਂ ਦੁੱਖ ਆ ਕਿ ਉਹਨਾਂ ਦਾ ਜੀਜਾ ਜਿਹੜਾ ਉਹ ਟਰੱਕ ਹਾਦਸੇ ਦੇ ਵਿੱਚ ਮਾਰਿਆ ਜਾਂਦਾ। ਪਰ ਇਸੇ ਹੀ ਅਫਸੋਸਨਾਕ ਮੌਕੇ ਨੂੰ ਉਹਨਾਂ ਦੇ ਮਨ ਵਿੱਚ ਆਉਂਦਾ ਕਿ ਕਿਉਂ ਨਾ ਇਸ ਨੂੰ ਚੰਗੇ ਮੌਕੇ 'ਚ ਪਲਟ ਲਿਆ ਜਾਵੇ। ਉੱਥੇ ਭੈਣ ਨੂੰ ਦਿਲਾਸਾ ਦੇਣ ਦੇ ਬਹਾਨੇ, ਅਫਸੋਸ ਕਰਨ ਦੇ ਬਹਾਨੇ, ਹਿਰਖ ਕਰਨ ਦੇ ਬਹਾਨੇ ਉੱਥੇ ਜਾਇਆ ਜਾਵੇ ਤੇ ਫਿਰ ਪੱਕਾ ਹੋਇਆ ਜਾਵੇ। ਇਹ ਗੁਰਸੀਰ ਦੀ ਕਹਾਣੀ ਆ। ਸਟੂਡੈਂਟ ਕਿਵੇਂ ਇੱਕ ਦੂਸਰੇ ਨਾਲ ਮੁਹੱਬਤ ਵੀ ਇਹ ਸੋਚ ਕੇ ਕਰਦੇ ਆ ਕਿ ਇਹ ਮੈਨੂੰ ਪੱਕਾ ਕਰਾ ਦੂਗੀ ਜਾਂ ਇਹ ਪੱਕਾ ਕਰਾ ਸਕਦਾ। ਇਸ ਕਿਸਮ ਦੀ ਜਿਹੜੀ ਕਹਾਣੀ ਉਹ ਕਰਨਵੀਰ ਦੀ ਚੱਲਦੀ ਆ। ਪਰ ਜਿਸ ਕਿਸਮ ਦਾ ਰਵੱਈਆ ਗੁਰਸੀਰ ਨਾਲ ਉਸ ਦਾ ਉਸਤਾਦ ਡਰਾਈਵਰ ਕਰਦਾ, ਉਸ ਦੇ ਮਾਲਕ ਕਰਦੇ ਨੇ, ਬਿਲਕੁਲ ਉਸੇ ਕਿਸਮ ਦਾ ਹੀ ਰਵੱਈਆ ਬਾਅਦ ਦੇ ਵਿੱਚ ਕਰਨ ਦੇ ਨਾਲ ਗੁਰਸੀਰ ਕਰਦਾ। ਭਾਵਾਂ ਅਖੀਰ ਦੇ ਵਿੱਚ ਨਾਵਲ ਦੇ ਵਿੱਚ ਇੱਕ ਆਦਰਸ਼ਵਾਦੀ ਮੋੜ ਆਉਂਦਾ ਕਿ ਜਿਹਦੇ ਨਾਲ ਉਹ ਫਿਰ ਹਮਦਰਦੀ ਕਰਦਾ, ਪਰ ਆਪਣੇ ਆਪ ਦੇ ਵਿੱਚ ਇਹ ਨਾਵਲ ਬਹੁਤ ਖੂਬਸੂਰਤ ਆ। ਮੈਂ ਸਮਝਦਾ ਕਿ ਇਹ ਨਾਵਲ ਕੈਨੇਡੀਅਨ ਜ਼ਿੰਦਗੀ, ਖਾਸ ਕਰਕੇ ਟਰੱਕਾਂ ਵਾਲਿਆਂ ਦੀ ਜ਼ਿੰਦਗੀ, ਖਾਸ ਕਰਕੇ ਜਿਹੜੇ ਪਰਮਿਟ ਕਿਰਾਏ 'ਤੇ ਲੈਂਦੇ ਨੇ, ਜਿਹੜੇ ਪੈਸੇ ਤਾਰ ਕੇ ਜਾਂਦੇ ਨੇ, ਉਹਨਾਂ ਦੇ ਲਈ ਇਹ ਬੜਾ ਮਹੱਤਵਪੂਰਨ ਆ। ਮੈਂ ਸਮਝਦਾ ਕਿ ਜਿਹੜੇ ਬੰਦਿਆਂ ਨੇ ਹਜੇ ਕੈਨੇਡਾ ਨਹੀਂ ਵੀ ਗਏ, ਕੈਨੇਡਾ ਦੀ ਜ਼ਿੰਦਗੀ ਨੂੰ ਜਾਣਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਨਾਵਲ ਜ਼ਰੂਰ ਪੜ੍ਹਨ ਦੀ ਸਿਫਾਰਿਸ਼ ਕਰਦਾ। ਗ੍ਰੇਸ਼ੀਅਸ ਜਿਹੜੇ ਬੁੱਕਸ ਨੇ, ਗ੍ਰੇਸ਼ੀਅਸ ਪ੍ਰਕਾਸ਼ਕ ਨੇ ਜਿਹੜੇ, Punjabi university Patiala ਵਾਲੇ, ਉਹਨਾਂ ਨੇ ਇਹ ਜਿਹੜਾ ਸਾਹਮਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜਿਹੜਾ ਗ੍ਰੇਸ਼ੀਅਸ ਬੁੱਕ ਹੈਗਾ, ਉਸ ਨੇ ਇਹ ਛਾਪਿਆ ਹੈਗਾ। ਤੁਸੀਂ ਇਹ ਨਾਵਲ ਪੜ੍ਹੋ ਤੇ ਕੈਨੇਡੀਅਨ ਜ਼ਿੰਦਗੀ ਬਾਰੇ ਜਾਣ ਸਕਦੇ ਆ, ਗਲਪਕਾਰੀ ਦਾ ਆਨੰਦ ਲੈ ਸਕਦੇ ਆ। ਸੱਚਮੁੱਚ ਮੈਨੂੰ ਇਸ ਨਾਵਲ ਨੇ ਬੜਾ ਪ੍ਰਭਾਵਿਤ ਕੀਤਾ, ਖਾਸ ਕਰਕੇ ਇਸ ਪੱਖ ਤੋਂ ਕਿ ਕਿਵੇਂ ਸਮਕਾਲੀ ਜ਼ਿੰਦਗੀ ਦੇ ਕਠੋਰ ਯਥਾਰਥ ਨੂੰ ਹਰਪ੍ਰੀਤ ਸੇਖੇ ਨੇ ਪਕੜਿਆ। ਇਹ ਸਮਝਣ ਦੇ ਲਈ ਕੇਵਲ ਗਲਪੀ ਰਸ ਲੈਣ ਲਈ ਨਹੀਂ, ਸਗੋਂ ਉੱਥੋਂ ਦੀ ਜ਼ਿੰਦਗੀ ਨੂੰ ਜਾਣਨ ਲਈ ਵੀ ਇਹ ਨਾਵਲ ਬੜਾ ਮਹੱਤਵਪੂਰਨ ਆ, ਹਨੇਰੇ ਰਾਹ। ਅਸੀਂ ਆਸ ਕਰਦੇ ਹਾਂ ਕਿ ਹਨੇਰੇ ਰਾਹਾਂ ਨੂੰ ਪੜ੍ਹ ਕੇ ਕੁਝ ਲੋਕ ਆਪਣਾ ਰਾਹ ਰੁਸ਼ਨਾ ਲੈਣਗੇ। ਮਿਹਰਬਾਨੀ।